ਮੁਰਦਾਬਾਦ ਵਡਾਬਾਦ ਮੁਰਦਾਬਾਦ ਦੇਖੋ ਜਿਹੜਾ ਆਵਨ ਦਾ ਪੁੱਤਰੇ ਫੂਕੇ ਜਾ ਰਿਹਾ ਆ ਰਾਵਨ ਦਾ ਪੁੱਤਰਾ ਫੂਕਣ ਦਾ ਇੱਕ ਮਤਲਬ ਸੀਗਾ ਜਿੱਦਾਂ ਰਾਮ ਜੀ ਨੇ ਚਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀਗੀ ਭਾਈ ਦੇ ਉੱਤੇ ਜਿਹੜੀ ਸੀਗੀ ਚਾਈ ਦੀ ਜਿੱਤ ਹੋਈ ਸੀਗੀ ਅਹੰਕਾਰ ਅਹੰਕਾਰ ਜੋ ਅਹੰਕਾਰ ਸੀਗਾ ਉਹਦੇ ਅਹੰਕਾਰ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ ਜਿਹੜਾ ਅੰਧਕਾਰ ਫੈਲਾ ਰਿਹਾ ਸੀਗਾ ਉਹਦੇ ਤੇ ਜਿੱਤ ਪ੍ਰਾਪਤ ਕੀਤੀ ਸੀ ਇਸੇ ਪਨੇ ਡੋਨਲਡ ਟਰੰਪ ਵੀ ਕੀ ਹੈ ਦੋ ਦੇਸ਼ਾਂ ਨੂੰ ਲੜਾ ਕੇ ਆਪਦੀਆਂ ਨੀਤੀਆਂ ਜਿਹੜੀਆਂ ਉਹ ਨਾਲ ਬੋਸ਼ਾ ਦੇ ਵਿੱਚ ਲਾਗੂ ਕਰਨੀਆਂ ਚਾਹੁੰਦਾ ਹੈਗਾ ਦੋ ਦੇਸ਼ਾਂ ਨੂੰ ਲੜਾ ਦਿੰਦਾ ਹੈਗਾ ਆਪਦੇ ਹਥਿਆਰ ਵੇਚਨੇ ਚਾ ਜਿਹੜਾ ਰਾਵਣ ਸੀਗਾ ਉਹ ਪੁਰਾਣਾ ਰਾਵਣ ਸੀ ਉਸ ਟਾਈਮ ਦਾ ਸਮੇਂ ਦਾ ਰਾਵਣ ਸੀ ਇਹ ਮੌਜੂਦਾ ਦੇ ਟਾਈਮ ਦੇ ਵਿੱਚ ਜਿਹੜਾ ਹੈਗਾਗਾ ਅਹੰਕਾਰੀ ਰਾਵਣ ਦਾ ਉਦਲਾਸੀ ਬਣਾਇਆਗਾ ਜਿਹੜਾ ਡੋਨਲਡ ਟਰੰਪ ਹੈ ਇਹ ਵੀ ਆਪਣੀਆਂ ਨੀਤੀਆਂ ਜਿਹੜੀਆਂ ਇਸ ਤਰ੍ਹਾਂ ਬਣਾ ਰਿਹਾ ਹੈਗਾ ਇੱਕ ਪਾਸੇ ਕਹਿੰਦਾ ਵੀ ਜਿਹੜਾ ਇੰਡੀਆ ਮੇਰਾ ਦੋਸਤ ਹੈ ਇੱਕ ਵਾਈਡ ਅਰਦਾ ਵੀ ਹੈ ਮੇਰਾ ਦੋਸਤ ਹੈਗਾਗਾ ਦੂਜੇ ਪਾਸੇ ਇਹ ਫੇਟੇ ਸ਼ੁਰਾ ਮਾਰਦਾ ਹੈਗਾ ਇਸ ਕਰਕੇ ਜਿਹੜੀਆਂ ਇਹ ਨੀਤੀਆਂ ਹੈਗੀਆਂ ਉਹ ਦੇਸ਼ ਵਿਰੋਧੀ ਨੀਤੀਆਂ ਹੈਗੀਆਂ ਕਦੇ ਸਾਡੇ ਟੈਰਫ ਲਾਇਆ ਜਾਂਦਾ ਹੈਗਾ ਕਦੇ ਕੁਝ ਕੀਤਾ ਜਾਂਦਾ ਹੈਗਾ ਇਸ ਕਰਕੇ ਕਦੇ ਪਾਕਿਸਤਾਨ ਨੂੰ ਕਹਿੰਦਾ ਹੈਗਾ ਵੀ ਐਵੇਂ ਕਰੋ ਜਦੋਂ ਸਾਡਾ ਪੇਸ਼ੈਂਸ ਸੰਦੂ ਵੀ ਕੋਈ ਕਹਿੰਨੇ ਕੋਈ ਵੈਲ ਵੀ ਕੰਟੀਨਿਊ ਲਗਾਤਾਰ ਕੀਤਾ ਜਾਵੇ ਇੱਕ ਪਾਸੇ ਕਹਿੰਦਾ ਸਾਡੀ ਦੋਸਤੀ ਹੈ ਦੋਸਤੀ ਕਹਦੀ ਹੈ ਵੀ ਇੱਕ ਪਾਸੇ ਕਹਿੰਦਾ ਹੈਗਾ ਮੈਨੂੰ ਜਿਹੜਾ ਹੈਗਾ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈਗਾ ਜਦੋਂ ਦੋ ਦੇਸ਼ਾਂ ਨੂੰ ਲਾ ਕੇ ਆਪਣੇ ਬਾਟ ਦੇ ਵਿੱਚ ਗੰਦ ਪਾ ਕੇ ਜਾਂ ਲੜਾ ਕੇ ਲੜਾਈਆਂ ਲੜਵਾ ਕੇ ਜੇ ਨੋਬਲ ਪੁਰਸਕਾਰ ਲੈਣਾ ਤਾਂ ਇਹ ਜਿਹੇ ਨੋਬਲ ਪੁਰਸਕਾਰ ਦੀ ਕੋਈ ਲੈਣ ਦੀ ਜਰੂਰਤ ਨਹੀਂ ਹੈਗੀ ਅੱਗੀ ਤਾਂ ਅਸੀਂ ਆਪਣੇ ਦੇਸ਼ ਦੇ ਜਿਹੜੇ ਨਾਗਰਿਕਾ ਉਹਨਾਂ ਦੇ ਮਾਧਿਅਮ ਰਾਹੀਂ ਜਾਂ ਆਪਣੇ ਸਵਦੇਸ਼ੀ ਜਾਗਰਣ ਦੇ ਮੰਚ ਮਾਧਿਅਮ ਰਾਹੀਂ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਆਂਗੇ ਕਿ ਇਹ ਵੀ ਇੱਕ ਜਿਹੜਾ ਹੰਕਾਰ ਦਾ ਪੁੱਤਰਾ ਫੁੱਕਿਆ ਜਾ ਠੀਕ ਹੈਗਾ ਜਿੱਥੇ ਕਹਿੰਦੇ ਹੀ ਰਾਵਣ ਬਹੁਤ ਬਲਵਾਨ ਸੀ ਗਿਆਨਮਾਨ ਸੀਗਾ ਇਹ ਵੀ ਗਿਆਨਮਾਨ ਹੋ ਸਕਦਾ ਹੋਵੇਗਾ ਪਰ ਜਿਹਨਾਂ ਦੇ ਮਨ ਦੇ ਵਿੱਚ ਹੰਕਾਰ ਆ ਉਹਦਾ ਜਿਹੜਾ ਪਤਲਾ ਸੀ ਫੁੱਗ ਰਹੇ ਅੱਜ ਇੱਕ ਮੈਸੇਜ ਇਹ ਵੀ ਦੇ ਰਹੀਆਂ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਆਪਣੇ ਦੇਸ਼ ਦਾ ਜਿਹੜੀ ਸਵਦੇਸ਼ੀ ਚੀਜ਼ਾਂ ਨੇ ਉਹਨਾਂ ਨੂੰ ਵਰਤ ਕੇ ਆਤਮ ਨਿਰਭਰ ਬਣਨ ਵੱਲ ਖੜਾ ਦੇਸ਼ ਜਾ ਰਿਹਾ ਹੈ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਰੇਸ਼ ਕੁਮਾਰ